ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ? UK ਦੇ ਵਿੱਚ ਕਾਫੀ ਜ਼ਿਆਦਾ ਵੈਦਰ ਚੇਂਜ ਹੋ ਗਿਆ, ਹੁਣ ਬਹੁਤ ਜ਼ਿਆਦਾ ਠੰਡ ਹੋ ਗਈ ਆ ਤੇ ਲਗਭਗ ਰੋਜ਼ ਹੀ ਬਾਰਿਸ਼ ਰਹਿੰਦੀ ਆ। ਤੇ ਬਾਕੀ ਵੈਦਰ ਤਾਂ ਹੁਣ ਪੰਜਾਬ 'ਚ ਵੀ ਚੇਂਜ ਹੋ ਗਿਆ ਹੋਣਾ ਆ। ਬਾਕੀ ਦੇਖੋ, ਜਿਹੜੇ ਵਰਕ ਪਰਮਿਟ ਦੀ ਆਪਾਂ ਗੱਲ ਕਰਦੇ ਆ, ਵਰਕ ਪਰਮਿਟ ਕੁਛ ਤਾਂ ਹੀ ਨਹੀਂ ਬੰਦ ਕੀਤੇ ਆ, ਬਾਕੀ ਲਗਭਗ ਸੇਮ ਚੱਲਦੇ ਆ। ਕੋਈ ਇਦਾਂ ਦੀ ਡਰਨ ਵਾਲੀ ਲੋੜ ਨਹੀਂ ਹੈਗੀ, ਤੁਸੀਂ ਬੇਫਿਕਰ ਹੋ ਕੇ ਅਪਲਾਈ ਕਰਾ ਸਕਦੇ ਆ। ਜਿਸ ਤਰ੍ਹਾਂ ਕੇਅਰ ਹੋਮ ਦੇ ਬੰਦ ਕਰਤੇ ਆ ਔਰ IT ਬੰਦ ਕਰਤੀ ਆ, ਵੈਲਡਰ ਲਾਈਨ ਦੇ ਬੰਦ ਕਰਤੇ ਆ, ਜਿਨ੍ਹਾਂ 'ਚ ਸਭ ਤੋਂ ਜ਼ਿਆਦਾ ਫਰਾਡ ਹੋਏ, ਫੇਕ ਕੰਪਨੀਆਂ ਸੀਗੀਆਂ, ਉਹ ਬੰਦ ਕਰਤੇ ਆ। ਸਟੂਡੈਂਟ ਡਿਪੈਂਡੈਂਟ ਬੰਦ ਕਰਤਾ ਆ, ਕਿਸੇ ਵੀ ਤਰ੍ਹਾਂ ਦਾ ਡਿਪੈਂਡੈਂਟ ਆਉਣਾ ਬੰਦ ਕਰਤਾ ਆ, ਠੀਕ ਹੈ ਜੀ। ਔਰ ਇੱਥੇ ਵੀ ਡਿਪੈਂਡੈਂਟ ਦਾ ਅੱਗੇ ਵੀਜ਼ਾ ਵਧੇ ਨਾ ਵਧੇ, ਉਹ ਬਹੁਤ ਹਾਈ ਰਿਸਕ ਆ, ਉਹ ਵੀ ਇਹਨੇ ਸਟਾਪ ਕਰਤਾ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੀਆਂ ਕਾਫੀ ਸਖਤੀਆਂ ਕੀਤੀਆਂ, ਪਰ ਜਿਹੜੇ ਐਗਰੀਕਲਚਰ ਹੋਇਆ, ਫਰੂਟ ਪੈਕਿੰਗ ਹੋਈ ਜਾਂ ਹੋਰ ਹੋਏ, ਇਹ ਜਿੱਦਾਂ ਅੱਗੇ ਚੱਲਦੇ ਸੀ, ਅੱਜ ਵੀ ਉੱਦਾਂ ਹੀ ਚੱਲਦੇ, ਕੋਈ ਫਰਕ ਨਹੀਂ ਹੈਗਾ, ਉਸੇ ਤਰ੍ਹਾਂ ਚੱਲਦੇ, ਤੁਸੀਂ ਅਪਲਾਈ ਕਰਾ ਸਕਦੇ ਆ। ਹਾਂ, 2026 ਤੋਂ ਥੋੜ੍ਹੀ ਸਖਤੀ ਹੋ ਸਕਦੀ ਆ, ਇੰਗਲਿਸ਼ ਉਂਗਲਿਸ਼ ਕਈ ਕੁਛ ਹੀ ਹੋ ਸਕਦਾ ਆ, ਉਹ ਸਮੇਂ ਦੇ ਹਿਸਾਬ ਨਾਲ ਅਪਡੇਟ ਦੇ ਦੇਵਾਂਗੇ। ਤੇ ਬਾਕੀ ਫਰਕ ਜਿੱਦਾਂ ਚੱਲਦੇ ਉਸ ਤਰ੍ਹਾਂ ਹੀ ਚੱਲਦੇ। ਕਿਸੇ ਨੇ ਵੀ ਅਪਲਾਈ ਕਰਾਉਣਾ, ਸੰਪਰਕ ਕਰ ਸਕਦੇ ਆ। ਇੰਸਟਾ ਤੇ ਆਪਾਂ ਸਾਰਿਆਂ ਨੂੰ ਰਿਪਲਾਈ ਦੇ ਰਹੇ ਆ ਤੇ ਤੁਸੀਂ ਮੈਸੇਜ ਕਰ ਸਕਦੇ ਜੇ ਅਪਲਾਈ ਕਰਾਉਣਾ ਆ, ਹੈਲਪ ਤੁਹਾਡੀ ਜ਼ਰੂਰ ਕਰਾਂਗੇ, ਠੀਕ ਹੈ ਜੀ। ਬਾਕੀ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਾਰਿਆਂ ਤੱਕ ਸ਼ੇਅਰ ਕਰਿਆ ਕਰੋ, ਕਿਸੇ ਨਾ ਕਿਸੇ ਦੀ ਮਦਦ ਹੋ ਜਾਂਦੀ ਆ ਤੇ ਸਾਨੂੰ ਵੀ ਹੌਸਲਾ ਮਿਲਦਾ ਕਿ ਤੁਸੀਂ ਸਾਥ ਦੇ ਰਹੇ ਹੋ। Thank you, Sat Sri ਅਕਾਲ, ਆਪਣਾ ਖਿਆਲ ਰੱਖਿਓ।